ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਆਪਾਂ ਇੱਕ ਵੀਡੀਓ ਪਹਿਲੇ ਵੇਖੀ ਹੋਈ ਸੀਗੀ ਕਿ ਜਿਹੜੇ ਉਹ ਕਾਲਜ ਦੇ ਵਿੱਚ ਆਪਣਾ ਨਾ ਉਹ ਥੀਏਟਰ ਕਰਦੇ ਸੀਗੇ ਤੇ ਇਕਬਾਲ ਤੇ ਅਵਤਾਰ, ਠੀਕ ਹੈ ਜੀ, ਉਹਨਾਂ ਨੇ ਤਾਰਾਗੜ੍ਹ ਮੇਲੇ ਦੇ ਵਿੱਚ ਜਿਹੜਾ ਰੌਣਕ ਲਾਈ ਹੈ ਨਾ, ਠੀਕ ਹੈ, ਕਸਮੇ ਉਹਨਾਂ ਦੀਆਂ ਗੱਲਾਂ ਬੜੀਆਂ ਸੁਣਨ ਵਾਲੀਆਂ ਹੁੰਦੀਆਂ ਨੇ, ਠੀਕ ਹੈ।
ਕਲਾ ਦੇ ਵਿੱਚ ਰੱਖੇ। ਹਾਂ ਹਾਂ। ਹਾਂ। ਚਲੋ ਫਿਰ।
ਉਹ ਕੀ ਉਹਨੂੰ ਕਹਿੰਦੇ ਨੇ, ਭੰਡ ਪੁਣਾ ਹੀ ਕਰਦੇ ਨੇ, ਠੀਕ ਹੈ।
ਹਾਂ, ਜਦੋਂ ਅਸੀਂ ਫਸਟ ਉਹਨਾਂ ਦੀ ਵੀਡੀਓ ਵੇਖੀ ਸੀ, ਸਾਨੂੰ ਇਹੀ ਲੱਗਾ ਸੀ ਕਿ ਓਰੀਜਨਲ ਭਾਂਡੇ ਨੇ, ਪਰ ਫਿਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਥੀਏਟਰ ਕਰਨੇ ਪਏ ਹਾਂ।
ਤੇ ਹਾਂ, ਬਟ ਅਸੀਂ ਥੀਏਟਰ ਕਰਦੇ ਹਾਂ, ਬਿਲਕੁਲ। ਚਲੋ ਦੇਖੀਏ ਪਹਿਲੇ ਵੀਡੀਓ।
ਚਲੋ ਜੀ।
ਲੈ ਉਹ ਲਾਹਨਤੀਆ, ਦਰਗਾਹ ਤੇ ਮੇਲਾ ਲੱਗਿਆ, ਖੁਸ਼ੀਆਂ ਦਾ ਖੇੜਾ ਈ।
ਲੈ ਵੀ ਦਰਗਾਹ ਤੇ ਲੱਗਾ ਮੇਲਾ।
ਓ ਇਹਨਾਂ ਨੂੰ ਕੋਈ ਖੁਸ਼ੀ ਦੀ ਗੱਲ ਸੁਣਾ, ਇਹਨਾਂ ਨੂੰ ਕੋਈ ਹਾਸੇ ਵਾਲੀ ਗੱਲ ਸੁਣਾ।
ਆਹ।
ਉਹ ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਵੇਖਣ ਵਾਲੇ ਤਾਂ ਆਉਂਦੇ ਹੀ ਰਹਿੰਦੇ, ਤੇਰਾ ਢਿੱਡ ਦੁਖਦਾ ਹੀ।
ਓਏ ਲਾਹਨਤੀਆ, ਢਿੱਡ ਨਹੀਂ ਦੁਖਦਾ।
ਆਹ।
ਉਹ ਮੈਨੂੰ ਦੱਸ, ਕੋਈ ਗੱਲ ਬਣੀ ਕਿ ਨਹੀਂ ਬਣੀ?
ਲੈ ਮੈਨੂੰ ਆ ਗਏ ਦੇਖਣ ਵਾਲੇ।
ਅੱਛਾ।
ਦੇਖਣ ਵਾਲੇ ਆਉਂਦੇ ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ।
ਤੇ ਕਹਿੰਦੇ ਕੀ ਆ?
ਰੌਲਾ ਇਸੇ ਗੱਲ ਦਾ, ਕਹਿੰਦੇ ਹੀ ਕੁਛ ਨਹੀਂਗੇ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ, ਗੱਲ ਕੋਈ ਤਣ ਪੱਤਣ ਨਹੀਂ ਲਾਉਂਦੇ।
ਉਹ ਫਿੱਟੇ ਮੂੰਹ। ਕਰਿਆ ਕਰ।
ਓਏ ਐਤਕੀ ਕੁੜੀ ਦਾ ਭਰਾ ਮੈਨੂੰ ਪਾਸੇ ਜੇ ਲੈ ਗਿਆ ਸੀ।
ਅੱਛਾ, ਪਾਸੇ ਲਿਜਾ ਕੇ ਕੀ ਕਹਿੰਦਾ?
ਮੈਨੂੰ ਕਹਿੰਦਾ, ਦੇਖ ਛੋਟੇ ਵੀਰ, ਸਾਡੇ ਵੱਲੋਂ ਕੋਰੀ ਨਾ ਏ।
ਹੋਵੇ ਤਾਂ।
ਜਾਂਦਾ ਹੋਇਆ ਮੇਰੇ ਭਾਪੇ ਨੂੰ ਕਹਿ ਗਿਆ।
ਕੀ ਕਹਿ ਗਿਆ ਜੀ?
ਕਹਿੰਦਾ ਜੀ ਮੁੰਡਾ ਸਾਨੂੰ ਤਾਂ ਦਿਖਾਤਾ, ਕਿਸੇ ਹੋਰ ਨੂੰ ਨਾ ਦਿਖਾਇਓ, ਇਹਦੀ ਸ਼ਕਲ ਦੇਖਣ ਵਾਲੀ ਨਹੀਂਗੀ, ਮੂੰਹ ਦਿਖਾਈ ਤੋਂ ਪਹਿਲਾਂ ਇਹਦੀ ਮੂੰਹ ਧੁਲਾਈ ਕਰਵਾ ਲਿਓ।
ਫਿੱਟੇ ਮੂੰਹ। ਕੀ ਹੋਵੇ ਤਾਂ। ਕਰਿਆ ਕਰ।
ਆ ਬਾਬਾ ਜੀ,
ਉਹ ਬਹੁਤ ਬਹੁਤ ਵੇਲ ਜੀ ਵੇਲ, ਬਾਬਾ ਜੀ ਦੇ ਰੁਪਈਆਂ ਦੀ ਵੇਲ ਆ।
ਆ ਵੇਲ ਵਧਾਵੀਂ, ਲੇਖੇ ਲਾਵੀਂ।
ਤੇ ਜਿਹੜੇ ਬਾਕੀ ਬੈਠੇ ਇਹਨਾਂ ਨੂੰ ਵੀ ਹੱਥ ਪਾਵੇ ਹੋਵੇ ਤਾਂ।
ਬਾਬੇ ਦੀ ਦਰਗਾਹ ਤੇ ਆ ਕੇ ਇਨਸਾਨਾਂ ਤੋਂ ਨਹੀਂ ਮੰਗੀਦਾ, ਬਾਬੇ ਤੋਂ ਮੰਗੀਦਾ ਲਾਹਨਤੀ ਆ।
ਉਹ ਲਾਹਨਤੀਆ, ਬਾਬੇ ਤੋਂ ਮੰਗਿਆ।
ਹਾਂ,
ਆਹ ਲੈ ਸੁਣ ਲੈ।
ਲੈ ਸੁਣ ਲੈ।
ਉਹ ਫੇਰ ਗੱਲ ਥੋੜੀ ਜਿਹੀ ਅੱਗੇ ਤੁਰੀ ਐ।
ਅੱਛਾ, ਅੱਗੇ ਤੁਰੀ।
ਅੱਗੇ ਤੁਰੀ, ਵਿਚੋਲਾ ਚੰਗਾ ਮਿਲ ਗਿਆ।
ਅੱਛਾ, ਵਿਚੋਲਾ ਚੰਗਾ ਮਿਲ ਗਿਆ, ਕੀ ਕਹਿੰਦਾ?
ਬਾਈ ਜੀ ਦੇਖਣ ਵਾਲੇ ਆ ਗਏ।
ਆਹਾ।
ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਆ, ਕੰਮ ਦੱਸੋ ਕੀ ਕਰਦਾ?
ਅੱਛਾ, ਤੁਹਾਡੇ ਘਰਦਿਆਂ ਨੇ ਦੱਸਤਾ?
ਘਰ ਦੇ ਕਹਿੰਦੇ ਜੀ ਐਮਏ ਕੀਤੀ ਆ ਥੀਏਟਰ ਦੀ ਕੋਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਅੱਛਾ।
ਤੇ ਨਾਟਕ ਕਰਦਾ ਏ।
ਓਏ ਹੋਏ,
ਅਲਾ, ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣੇ 150 ਕਰਕੇ ਦਿਖਾ ਦੂਗੀ,
ਫਿੱਟੇ ਮੂੰਹ। ਬਸ ਕਰਿਆ ਕਰ।
150 ਕਰਕੇ ਆਵਾਜ਼ ਆਊਗੀ।
ਇੰਸਟਾਗ੍ਰਾਮ ਤੇ ਹੀ ਰਹਿੰਦੀ ਆ, ਰੀਲਾਂ ਬਹੁਤ ਬਣਾਉਂਦੀ ਆ, 17,500 ਤੇ ਇਹਦਾ ਫੋਲੋਅਰ ਆ।
ਲਾਹਨਤੀਆ। ਅੱਛਾ। ਉਹ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁੜੀ ਨੂੰ ਫੋਲੋ ਕਰਕੇ ਆਏ ਆ, ਹੁਣ ਉਹਦੀਆਂ ਰੀਲਾਂ ਦੇਖ ਲਈਦੀਆਂ, ਵਾਹਵਾ ਟਾਈਮ ਪਾਸ ਹੋ ਜਾਂਦਾ ਈ, ਜੀ ਲੱਗਾ ਰਹਿੰਦਾ ਈ।
ਲਾਹਨਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਦੁਰ ਫਿੱਟੇ ਮੂੰਹ। ਉਹ ਲਾਹਨਤੀਆ, ਇੰਨਾ ਕੋ ਸੁਣ ਕੇ ਆ ਗਿਆ। ਉਹ 25 ਪਿੰਡਾਂ ਦਾ ਤੂੰ ਡੂਮ ਐ।
ਓ ਆਹੋ।
ਉਹ ਤੈਥੋਂ ਕੋ ਸਰਿਆ ਨਹੀਂ।
ਲੈ ਮੈਂ ਵੀ ਗੱਲ ਸਿਰੇ ਲਾਤੀ।
ਲਾਈ ਕਿਵੇਂ?
ਉਹ ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਹੀਂ ਕਰਦੇ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਹਲਾਓ ਕਾਤੋਂ ਬਈ? ਤੇ ਜੇ ਕਰ ਦਈਏ?
ਨਾਲੇ ਪਤਾ ਹੀ ਆ ਸਾਡਾ, ਮੁੱਖ ਮੰਤਰੀ ਬਣ ਕੇ ਵੀ ਭਾਵੇਂ ਚੁਟਕਲੇ ਹੀ ਸੁਣਾਈ ਜਾਈਏ, ਫੇਰ ਚੰਗੇ ਰਹੋਗੇ।
ਲਾਹਨਤੀ ਨਾ ਹੋਵੇ ਤਾਂ। ਬਸ ਕਰਿਆ ਕਰ। ਉਹ ਲਾਹਨਤੀਆ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀਗੀ,
ਉਹਨੂੰ ਮਾਰ ਗਿਆ ਜੁਮਨ ਭਗਵੰਤ
ਹਾਂ,
ਬਸ ਕਰਿਆ ਕਰ।
ਮਾਨ ਨੂੰ।
ਲਾਈ ਜਾਇਓ ਧਰਨੇ,
ਭਗਵੰਤ ਮਾਨ ਨੂੰ।
ਲਾਹਨਤੀ ਨਾ ਹੋਵੇ ਤਾਂ।
ਫੇਰ ਚੰਗੇ ਰਹੋਗੇ।
ਉਹ ਲਾਹਨਤੀ।
ਉਹ ਮੁੱਖ ਮੰਤਰੀ ਤੋਂ ਚੇਤੇ ਆ ਗਿਆ ਈ।
ਆਹੋ।
ਉਹ ਵਿਹਲਾ ਤੁਰਿਆ ਫਿਰਦਾ, ਉਹ ਕੰਮ ਧੰਦਾ ਲਿਆ ਉਹਦੇ ਕੋਲੇ ਜਾਇਆ, ਉਹ ਕੀ ਪਤਾ ਤੈਨੂੰ ਕਿਸੇ ਕੰਮ ਧੰਦੇ ਰੱਖ ਲਵੇ।
ਹਾਂ, ਮੈਂ ਚੰਡੀਗੜ੍ਹ ਗਿਆ ਸੀ ਮੁੱਖ ਮੰਤਰੀ ਨੂੰ ਮਿਲਣ।
ਅੱਛਾ।
ਮੈਂ ਕਿਹਾ ਬਾਈ ਜੀ ਮੈਂ ਪੜ੍ਹਿਆ ਲਿਖਿਆ ਏ, 3-4 MA ਕਰ ਲਈਆਂ ਮੈਂ, ਮੈਨੂੰ ਕਿਸੇ ਕੰਮ ਧੰਦੇ ਲਾ ਦਿਓ।
ਆਹੋ। ਹਲਾ ਫੇਰ ਬਈ ਉਹਨਾਂ ਨੇ ਲਾਤਾ।
ਉਹ ਕਹਿੰਦਾ ਵੀ ਕੀ ਕਰ ਲੈਣਾ?
ਅੱਛਾ, ਤੂੰ ਕੀ ਕਿਹਾ, ਕੀ ਕਰ ਲੈ?
ਮੈਂ ਕਿਹਾ ਸਾਡਾ ਆਪਦਾ ਕੰਮ ਹੈ, ਸਾਡੇ ਦਾਦੇ ਪੁਰਖੇ ਵੀ ਇਹੀ ਕਰਦੇ ਸੀ।
ਹਲਾ ਫੇਰ ਬਈ
ਮੈਂ ਕਿਹਾ, ਕਹਿੰਦਾ ਵੀ ਕੰਮ ਕਿਹੜਾ ਈ? ਮੈਂ ਦੱਸਤਾ ਵੀ ਸਾਡਾ ਕੰਮ ਏ ਭੰਡੀ ਪ੍ਰਚਾਰ ਦਾ,
ਕਿਹੜਾ ਕੰਮ ਈ?
ਭੰਡੀ ਪ੍ਰਚਾਰ
ਅਸੀਂ ਉਹੋ ਹੀ ਕਰਦੇ ਆਂ, ਤੂੰ ਕਰਾਉਣਾ ਤਾਂ ਦੱਸ ਦੇ, ਫ੍ਰੀ ਚ ਹੀ ਕਰਦੇ ਆਂ, ਪੈਸਾ ਕੋਈ ਨਹੀਂ ਲੈਂਦੇ।
ਬਸ ਕਰਿਆ ਕਰ, ਲਾਣਤੀ ਨਾ ਹੋਵੇ ਤਾਂ। ਉਹ ਬਸ ਕਰ ਜਾ, ਲਾਣਤੀ ਨਾ ਹੋਵੇ ਤਾਂ।
ਹੋਰ
ਉਹ ਲਾਣਤੀਆ, ਫਿਰ ਗੱਲ ਬਣੀ, ਤੈਨੂੰ ਨੌਕਰੀ ਦੇਤੀ।
ਉਹ ਫੇਰ ਮੈਨੂੰ ਕਹਿੰਦਾ ਲੈ ਵੀ ਇਉਂ ਕਰ, ਭੰਡੀ ਪ੍ਰਚਾਰ ਕਰਦਾ, 2-4 ਜੁਗਤਾਂ ਸੁਣਾ ਦੇ।
ਆਹਾ। ਆ ਤੂੰ ਜੁਗਤਾਂ ਸੁਣਾਤੀਆਂ ਤੇ ਉਹਨੇ
ਮੈਂ ਉਹਨੂੰ 2-4 ਜੁਗਤਾਂ ਸੁਣਾਤੀਆਂ, ਅੱਗੋਂ ਭਗਵੰਤ ਮਾਨ ਨੇ 15-20 ਮੈਨੂੰ ਚੁਟਕਲੇ ਸੁਣਾਤੇ।
ਨਾ ਹੋਵੇ ਤਾਂ।
ਅਸੀਂ ਦੋਵੇਂ ਇੱਕ ਦੂਜੇ ਨੂੰ ਹਸਾ ਕੇ ਆ ਗਏ, ਜਣੀ ਹਾਸੜ ਜੀ ਪੈ ਗਈ।
ਬਸ ਕਰਿਆ ਕਰ, ਲਾਣਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਉਹ ਲਾਣਤੀਆ, ਉਹ ਛੱਡ ਦੇ ਮੁੱਖ ਮੰਤਰੀ ਨੂੰ।
ਆਹੋ ਆਹੋ, ਤੇ ਪ੍ਰਧਾਨ ਮੰਤਰੀ ਦੀ ਸੁਣ ਲੈ।
ਆਹਾ। ਅੱਛਾ, ਪ੍ਰਧਾਨ ਮੰਤਰੀ ਦੀ ਸੁਣਾ ਦੇ।
ਲੈ ਪ੍ਰਧਾਨ ਮੰਤਰੀ ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਂ ਰੇਲਾਂ 'ਚ ਚਾਹ ਵੇਚਦਾ ਹੁੰਦਾ ਸੀ।
ਅੱਛਾ, ਜਦੋਂ ਨਿੱਕਾ ਸੀ। ਆਹੋ, ਮੈਂ ਵੀ ਸੁਣਿਆ, ਕਹਿੰਦੇ ਵੀ ਉਹ ਰੇਲਾਂ ਦੇ ਵਿੱਚ ਚਾਹ ਵੇਚਦਾ ਹੁੰਦਾ ਸੀਗਾ।
ਪ੍ਰਧਾਨ ਮੰਤਰੀ
ਮਾਂ ਦਾ ਪੁੱਤ ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ, ਫੇਰ ਸਾਰੀਆਂ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ, ਸਕੂਲ ਕਾਲਜ ਸਭ ਕੁਝ ਵੇਚਤਾ।
ਹਲਾ ਫੇਰ ਬਈ ਲਾਣਤੀ ਨਾ ਹੋਵੇ ਤਾਂ। ਹੋਰ ਫਿੱਟੇ ਮੂੰਹ।
ਉਹ ਸੇਲਜ਼ਮੈਨ ਚੰਗਾ ਏ।
ਉਹ ਲਾਣਤੀਆ, ਸੇਲਜ਼ਮੈਨ ਤੋਂ ਤਾਂ ਮੈਨੂੰ ਚੇਤੇ ਆ ਗਿਆ ਈ।
ਕੀ ਚੇਤੇ ਆ?
ਉਹ ਕਹਿੰਦਾ ਕੇਰਾ ਚੀਤੇ ਲਿਆਇਆ।
ਆ ਚੀਤੇ ਲਿਆਇਆ 8 ਵੀ 100 ਕਰੋੜ ਦੇ,
ਲਾਣਤੀਆ, ਏਡੇ ਮਹਿੰਗੇ ਚੀਤੇ ਕਰਦੇ ਕੀ?
ਮਿਆਉ ਮਿਆਉ ਕਰਦੇ ਆ, ਕੱਲੀ ਘਾਹ ਹੀ ਖਾਂਦੇ ਆ, ਸ਼ਾਕਾਹਾਰੀ ਵਾਲੇ ਆ।
ਹੋਰ ਫਿੱਟੇ ਮੂੰਹ। ਲਾਣਤੀ ਨਾ ਹੋਵੇ ਤਾਂ।
ਹੋਰ ਉਹਨਾਂ ਨੇ ਦੁੱਧ ਦੇਣਾ ਹੀ। ਲੈ ਦੁੱਧ ਤੋਂ ਯਾਦ ਆ ਗਿਆ, ਉਹ ਮੇਰੀ ਗੱਲ ਮੰਨਦੇ, ਚੀਤੇ ਨਾਲ ਲਿਆਉਂਦੇ, ਬੱਕਰੀਆਂ ਲੈ ਆਉਂਦੇ, ਬੱਕਰੀ ਦੇ ਦੁੱਧ ਨਾਲ ਸੈੱਲ ਪੂਰੇ ਹੁੰਦੇ ਆ।
ਬਸ ਕਰਿਆ ਕਰ। ਦੁੱਧ ਤੋਂ ਕੀ ਯਾਦ ਆਇਆ ਈ? ਹਲਾ ਤੇ ਉਹਦੇ ਨਾਲ ਕੀ ਹੋ ਜਾਂਦਾ ਬਈ?
ਸੈੱਲ ਪੂਰੇ ਹੁੰਦੇ
ਚੋਣਾਂ ਤੇ ਚੰਨੀ ਸਾਹਿਬ ਹੈਗੇ ਸੀ, ਵਧੀਆ ਮੌਜ ਲੱਗੀ ਰਹਿਣੀ ਸੀ।
ਲਾਣਤੀ ਨਾ ਹੋਵੇ। ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ। ਉਹ ਮਾਰਨਾ ਕਰਦੇ ਬੰਦ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ, ਭਾਲ ਗਈ ਡਾਲਰ।
ਹੁਣ ਕੀ ਹੋ ਗਿਆ ਈ? ਕਿੱਥੇ ਆ ਜੇ?
ਉਹ ਪੰਜਾਬੀਆਂ ਦੇ ਪੈਸੇ ਗਏ ਮੁੱਕ, ਇਹਨਾਂ ਦੇ ਪੈਸੇ ਲੈ ਗਏ ਅਗਲੇ,
ਮੁੜਿਆ ਕਹਿੰਦਾ ਜੇ ਨਹੀਂ ਆਈਆਂ।
ਭਲਾ ਲਾਣਤੀ, ਇਹਨਾਂ ਕੋਲੇ ਪੈਸੇ ਨਹੀਂ ਰਹੇ ਤੇ ਇਹਨਾਂ ਦੇ ਪੈਸੇ ਲੈ ਕੌਣ ਗਿਆ?
ਜਿੰਨਾ ਲਿਆਣੇ ਸੀ ਲੈ ਗਏ, ਉਹ ਲਿਆਣ ਵਾਲੇ ਲਗਾਏ ਲੈ ਗਏ, ਆਈਲੈਟ ਸੈਂਟਰਾਂ ਵਾਲੇ,
ਉਹ ਪੜ੍ਹਾਈਆਂ ਲਿਖਾਈਆਂ, ਉਹ ਡਾਕਟਰੀ ਦਵਾਈਆਂ, ਉਹ ਲੈ ਕੇ ਕੌਣ ਗਿਆ ਈ? ਬਸ ਕਰਿਆ ਕਰ,
ਆਈਲੈਟਸ ਸੈਂਟਰ ਵਾਕਈ।
ਕੈਨੇਡਾ ਦੇ ਵੀਜ਼ਿਆਂ ਵਾਲੇ, ਇਮੀਗ੍ਰੇਸ਼ਨਾਂ ਵਾਲੇ, ਉਹੋ ਹੀ ਲੈ ਗਏ ਬਸ।
ਬਸ ਕਰਿਆ ਕਰ। ਤੁਰ ਫਿੱਟੇ ਮੂੰਹ। ਉਹ ਲਾਣਤੀਆ, ਦੇਖ ਲੈ ਸਾਰਾ ਮੁਲਕ ਬਾਹਰ ਨੂੰ ਤੁਰਿਆ ਜਾਂਦਾ ਈ।
ਆਹੋ, ਵੱਡਾ ਫਰਕ ਹੈ।
ਉਹ ਐਡਾ ਕਿਹੜਾ ਫਰਕ ਹੀ ਭਾਵੇਂ? ਵੱਡਾ ਫਰਕ ਹੀ ਇਹਨਾਂ ਨੂੰ ਵੀ ਦੱਸ।
ਲਾਲਾ ਸਾਹਿਬ ਵੀ ਆਪਾਂ ਖੱਬੇ ਹੱਥ ਤੁਰਦੇ ਆ, ਬਾਈ ਜੀ ਉਧਰ ਸੱਜੇ ਤੁਰਦੇ ਆ।
ਆਹੋ। ਅੱਛਾ, ਉਹ ਸੱਜੇ ਤੁਰਦੇ ਈ।
ਆਪਾਂ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ ਆ, ਉਹ ਉੱਤੇ ਛੱਡ ਲੈਂਦੇ ਆ।
ਉਹ ਅੱਛਾ, ਉਹ ਤੈਨੂੰ ਛੱਡ ਦੇਈ।
ਆਪਣੇ ਇੱਧਰ ਬਹੁਤੇ ਮੋਬਾਈਲਾਂ ਤੇ ਲੱਗੇ ਆ, ਅਗਲੇ ਕੰਮੀ ਧੰਦੀ ਜਾਂਦੇ ਆ।
ਆਹੋ। ਉਹ ਲਾਣਤੀਆ, ਇਹ ਤਾਂ ਇਹਨਾਂ ਨੂੰ ਵੀ ਪਤਾ, ਕੋਈ ਵੱਡਾ ਫਰਕ ਦੱਸ।
ਹਾਂ ਬਿਲਕੁਲ।
ਲੈ ਵੱਡਾ ਫਰਕ ਸੁਣ ਲੈ, ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ ਬਾਈ ਜੀ, ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ, ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ, ਸਿੱਧਾ ਹੀ ਪਾਰਲੀਮੈਂਟ ਭੇਜਦੇ ਆ, 15 ਵੀ ਬੋਡੀਗਾਰਡ ਵੀ ਨਾਲ ਦਿੰਦੇ ਆ।
ਆਹਾ। ਤੇ ਇੱਧਰ ਹੋਰ ਬੇਟੇ ਮੂੰਹ।
ਬਾਡੀਗਾਰਡ।
ਅਗਲੇ ਨੂੰ ਬੱਤੀ ਵਾਲੀ ਗੱਡੀ ਵੀ ਦੇ ਦਿੰਦੇ ਆ।
ਕਰਿਆ ਕਰ।
ਬੇਫਿਕਰਾ ਕਰ ਦਿੰਦੇ ਆ।
ਉਹ ਦੁਰ ਫਿੱਟੇ।
ਵੱਡਾ ਫਰਕ ਹੈ।
ਉਹ ਲਾਹਨਤੀਆ, ਇਹ ਤਾਂ ਫਰਕ ਸਾਰੇ ਇਹਨਾਂ ਨੂੰ ਪਤਾ, ਕੋਈ ਹੋਰ ਫਰਕ ਦੱਸ।
ਲੈ ਬਾਬਾ ਜੀ, ਇੱਕ ਵੱਡਾ ਫਰਕ ਸੁਣ ਲੈ।
ਆ ਵੱਡਾ ਫਰਕ ਦੱਸ।
ਇੱਧਰ ਮਤਲਬ ਕੁੜੀ ਵੀ ਮੁੰਡੇ 'ਚ ਵੱਜ ਜੇ।
ਆਹੋ।
ਤੇ ਮੁੰਡੇ ਕੋਲੋਂ ਕੁੱਟ ਕੁੱਟ ਮਾਫੀ ਮੰਗਾਉਂਦੇ।
ਤੇ ਉਧਰ?
ਉਧਰ ਬਾਈ ਜੀ ਮੋਢਾ ਭਾਵੇਂ ਆਪ ਮਾਰ ਜੋ, ਸੌਰੀ ਅਗਲੀ ਕਹਿੰਦੀ ਆ। ਅਗਲਿਆਂ ਨੇ ਮੌਜ ਕਰਤੀ ਆ।
ਲਾਹਨਤੀ ਨਾ ਹੋਵੇ ਤਾਂ।
ਮੈਂ ਤਾਂ ਆਪ ਸੋਚਦਾ ਵੀ ਮੈਂ ਬਾਹਰ ਹੀ ਚਲਾ ਜਾਵਾਂ।
ਲਾਹਨਤੀਆ, ਬਾਹਰ ਚੱਲਿਆ ਈ? ਉਹ ਲਾਹਨਤੀਆ, ਬਾਹਰ ਚੱਲਿਆ ਈ?
ਮੈਂ ਬਾਹਰ ਜਾਣਾ ਈ।
ਤੇ ਡੱਬਾ ਲੈ ਕੇ ਜਾਈ, ਭਖੜਾ ਬੜਾ ਈ।
ਪੱਕਾ।
ਓਏ ਮੈਂ ਉਸ ਬਾਹਰ ਨਹੀਂ ਜਾਣਾ, ਮੈਂ ਕੈਨੇਡਾ ਜਾਣਾ ਬਾਹਰ।
ਅੱਛਾ।
ਜਹਾਜ਼ ਚੜ੍ਹ ਕੇ।
ਉਹ ਕੈਨੇਡਾ ਜਾਣਾ ਜਹਾਜ਼ ਚੜ੍ਹ ਕੇ?
ਆਹੋ।
ਉਹ ਫੌਰਨ ਚੱਲਿਆ ਈ?
ਮੈਂ ਫੌਰਨ ਜਾਣਾ ਤੇ ਫੌਰਨ ਹੀ ਮੁੜ ਆਉਣਾ।
ਉਹ ਲਾਹਨਤੀਆ, ਅੰਗਰੇਜ਼ੀ ਆਉਂਦੀ?
ਲੈ ਆਉਂਦੀ ਦੀ ਗੱਲ ਕਰਦਾ, ਮੈਨੂੰ ਤਾਂ ਜਾਂਦੀ ਵੀ ਐ।
ਉਹ ਲਾਹਨਤੀਆ, ਜਾਂਦੀ ਨਹੀਂ ਹੁੰਦੀ, ਕੱਲੀ ਆਉਂਦੀ ਹੁੰਦੀ ਅੰਗਰੇਜ਼ੀ।
ਮੈਨੂੰ ਆਉਂਦੀ ਜਾਂਦੀ ਐ।
ਲਾਹਨਤੀਆ ਫਿਰ।
ਉਹ ਕੇਰਾਂ ਮੈਂ ਸਕੂਲ ਚ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰਤਾ।
ਹਲਾਓ ਕਿਵੇਂ ਬਾਈ?
ਮੈਨੂੰ ਕਹਿੰਦਾ, ਮਰਾਸੀਆਂ ਦਾ ਜਵਾਕਾ ਖੜਾ ਹੋ।
ਖੜਾ ਹੋ ਜਾ ਡੂਮ।
ਉਹ ਜਿਹੜਾ ਬੰਦਾ ਬੋਲਾ ਏ, ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨੂੰ ਅੰਗਰੇਜ਼ੀ ਚ ਕੀ ਕਹਿੰਦੇ ਆ?
ਜਿਹੜਾ ਬੋਲਾ ਏ, ਜਿਹਨੂੰ ਸੁਣਦਾ ਹੀ ਕੁਛ ਨਹੀਂ, ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋਈ ਮਰਜ਼ੀ ਕਹੀ ਚੱਲੋ, ਉਹਨੂੰ ਕਿਹੜਾ ਸੁਣਦਾ ਏ।